ਤਾਂ ਇੱਕ ਬਜ਼ੁਰਗ ਔਰਤ ਦੇ ਨਾਲ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੇ ਸਾਹ ਮੁੱਕ ਗਏ। ਦਰਅਸਲ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਝੁੱਕ ਕੇ ਮੱਥਾ ਟੇਕ ਰਹੇ ਸੀ ਬਜ਼ੁਰਗ ਔਰਤ, ਤਾਂ ਅਚਾਨਕ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ, ਤਾਂ ਉੱਥੇ ਹੀ ਉਹਨਾਂ ਦਾ ਦੇਹਾਂਤ ਹੋ ਗਿਆ, ਉਹਨਾਂ ਦੇ ਪ੍ਰਾਣ ਨਿਕਲ ਗਏ। ਤਾਂ ਇਸ ਦੀ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਰਹੇ ਹੁੰਦੇ ਨੇ, ਪਰਿਕਰਮਾ ਕਰਨ ਤੋਂ ਬਾਅਦ ਜਦੋਂ ਮੱਥਾ ਟੇਕ ਰਹੇ ਹੁੰਦੇ ਝੁੱਕ ਕੇ, ਤਾਂ ਇਸ ਦੌਰਾਨ ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ, ਹਾਰਟ ਅਟੈਕ ਆਇਆ, ਜਿਸ ਤੋਂ ਬਾਅਦ ਉਹਨਾਂ ਦੀ ਉੱਥੇ ਹੀ ਸਾਹ ਜਿਹੜੇ ਨੇ ਉਹ ਨਿਕਲ ਜਾਂਦੇ ਨੇ। ਤਾਂ ਉਸ ਤੋਂ ਬਾਅਦ ਭੱਜ ਕੇ ਗ੍ਰੰਥੀ ਸਿੰਘ ਵੀ ਆਉਂਦੇ ਨੇ, ਤਾਂ ਹੋਰ ਵੀ ਜੋ ਸੰਗਤ ਹੈਗੀ ਆ ਉਹ ਵੀ ਆ ਕੇ ਦੇਖਦੇ ਨੇ ਉਹਨਾਂ ਨੂੰ। ਉਸ ਤੋਂ ਬਾਅਦ ਜੋ ਹੈ ਪਤਾ ਲੱਗਦਾ ਕਿ ਉਹਨਾਂ ਦਾ ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦੀ ਜਿਹੜੀ ਹੈ ਦੇਹਾਂਤ ਹੋ ਗਿਆ, ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਸਾਹਮਣੇ ਆਈ ਨੇ, ਵੀਡੀਓ ਵੀ ਜਿਹੜੀ ਹੈ ਇਸ ਪੂਰੀ ਘਟਨਾ ਦੀ ਜੋ ਹੈ ਸਾਹਮਣੇ ਆਈ ਹੈ। ਤਾਂ ਪੂਰੀ ਜੋ ਘਟਨਾ ਵਾਪਰੀ ਕਸਬਾ ਨਡਾਲਾ ਦੇ ਵਿੱਚ ਵਾਪਰੀ। ਕਸਬਾ ਨਡਾਲਾ ਦੇ ਇਤਿਹਾਸਕ ਗੁਰਦੁਆਰਾ ਬਾਹੁਲੀ ਸਾਹਿਬ ਵਿਖੇ ਜੋ ਹੈ ਇਹ ਪੂਰੀ ਘਟਨਾ ਵਾਪਰੀ ਹੈ। ਰੋਜ਼ਾਨਾ ਦੀ ਤਰ੍ਹਾਂ ਨਡਾਲਾ ਦੀ ਰਹਿਣ ਵਾਲੀ ਸੀ ਬਜ਼ੁਰਗ ਔਰਤ, ਜਿਹੜੇ ਕਿ ਰੋਜ਼ਾਨਾ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਆਉਂਦੇ ਸੀ, ਨਤਮਸਤਕ ਹੋਣ ਦੇ ਲਈ ਆਉਂਦੇ ਸੀ, ਪਰ ਪਰਮਾਤਮਾ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਅੱਜ ਜਿਵੇਂ ਹੀ ਬਜ਼ੁਰਗ ਔਰਤ ਨੇ ਮੱਥਾ ਟੇਕ ਕੇ ਪਰਿਕਰਮਾ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਹਾਰਟ ਅਟੈਕ ਦੇ ਨਾਲ ਉਹਨਾਂ ਦੀ ਜੋ ਹੈ ਮੌਤ ਹੋ ਗਈ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤਾਂ ਜੋ ਬਜ਼ੁਰਗ ਔਰਤ ਦੀ ਪਛਾਣ ਹੋਈ ਹੈ ਜਸਬੀਰ ਕੌਰ ਦੇ ਵਜੋਂ ਹੋਈ ਹੈ, ਜਿਹੜੇ ਕਿ ਨਡਾਲਾ ਦੇ ਹੀ ਰਹਿਣ ਵਾਲੇ ਸੀਗੇ, ਰੋਜ਼ਾਨਾ ਗੁਰਦੁਆਰਾ ਸਾਹਿਬ ਆਉਂਦੇ ਸੀਗੇ, ਨਤਮਸਤਕ ਹੁੰਦੇ ਸੀਗੇ ਆ ਕੇ। ਤਾਂ ਇਸੇ ਤਰ੍ਹਾਂ ਅੱਜ ਵੀ ਨਤਮਸਤਕ ਹੋਏ ਸੀ, ਤਾਂ ਗੁਰੂ ਚਰਨਾਂ ਦੇ ਵਿੱਚ ਹੀ ਉਹਨਾਂ ਦੇ ਜਿਹੜੇ ਸਾਹ ਨਿਕਲੇ, ਉਹਨਾਂ ਦੇ ਪ੍ਰਾਣ ਨਿਕਲੇ। ਤਾਂ ਇਹ ਵੀਡੀਓ ਵੀ ਸਾਹਮਣੇ ਆਈ ਹੈ, ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਪਰਿਕਰਮਾ ਕਰਨ ਲੱਗਦੇ ਨੇ ਤਾਂ ਇਸੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ ਤਾਂ ਉਹਨਾਂ ਦੀ ਦੇਹਾਂਤ ਉਹਨਾਂ ਦਾ ਹੋ ਜਾਂਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਜਸਬੀਰ ਕੌਰ ਨਡਾਲਾ ਦੇ ਰਹਿਣ ਵਾਲੇ ਸੀਗੇ ਤੇ ਨਡਾਲਾ ਦੇ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਬੌਲੀ ਸਾਹਿਬ ਵਿਖੇ ਜੋ ਹੈ ਅੱਜ ਰੋਜ਼ਾਨਾ ਦੀ ਤਰ੍ਹਾਂ ਮੱਥਾ ਟੇਕਣ ਦੇ ਲਈ ਸੀ, ਤਾਂ ਅਚਾਨਕ ਜਦੋਂ ਝੁੱਕ ਕੇ ਮੱਥਾ ਟੇਕਣ ਲੱਗੇ ਤਾਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ।
ਤਾਂ ਇੱਕ ਬਜ਼ੁਰਗ ਔਰਤ ਦੇ ਨਾਲ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੇ ਸਾਹ ਮੁੱਕ ਗਏ। ਦਰਅਸਲ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਝੁੱਕ ਕੇ ਮੱਥਾ ਟੇਕ ਰਹੇ ਸੀ ਬਜ਼ੁਰਗ ਔਰਤ, ਤਾਂ ਅਚਾਨਕ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ, ਤਾਂ ਉੱਥੇ ਹੀ ਉਹਨਾਂ ਦਾ ਦੇਹਾਂਤ ਹੋ ਗਿਆ, ਉਹਨਾਂ ਦੇ ਪ੍ਰਾਣ ਨਿਕਲ ਗਏ। ਤਾਂ ਇਸ ਦੀ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਰਹੇ ਹੁੰਦੇ ਨੇ, ਪਰਿਕਰਮਾ ਕਰਨ ਤੋਂ ਬਾਅਦ ਜਦੋਂ ਮੱਥਾ ਟੇਕ ਰਹੇ ਹੁੰਦੇ ਝੁੱਕ ਕੇ, ਤਾਂ ਇਸ ਦੇ ਦੌਰਾਨ ਉਹਨਾਂ ਨੂੰ ਦਿਲ ਦਾ ਦੌਰਾ ਪੈਣ ਦਾ ਹਾਰਟ ਅਟੈਕ ਆਇਆ, ਜਿਸ ਤੋਂ ਬਾਅਦ ਉਹਨਾਂ ਦੀ ਉੱਥੇ ਹੀ ਸਾਹ ਜਿਹੜੇ ਨੇ ਉਹ ਨਿਕਲ ਜਾਂਦੇ ਨੇ। ਤਾਂ ਉਸ ਤੋਂ ਬਾਅਦ ਭੱਜ ਕੇ ਗ੍ਰੰਥੀ ਸਿੰਘ ਵੀ ਆਉਂਦੇ ਨੇ, ਤਾਂ ਹੋਰ ਵੀ ਜੋ ਸੰਗਤ ਹੈਗੀ ਆ ਉਹ ਵੀ ਆ ਕੇ ਦੇਖਦੇ ਨੇ ਉਹਨਾਂ ਨੂੰ। ਉਸ ਤੋਂ ਬਾਅਦ ਜੋ ਹੈ ਪਤਾ ਲੱਗਦਾ ਕਿ ਉਹਨਾਂ ਦਾ ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦੀ ਜਿਹੜੀ ਹੈ ਦੇਹਾਂਤ ਹੋ ਗਿਆ, ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਸਾਹਮਣੇ ਆਈ ਨੇ, ਵੀਡੀਓ ਵੀ ਜਿਹੜੀ ਹੈ ਇਸ ਪੂਰੀ ਘਟਨਾ ਦੀ ਜੋ ਹੈ ਸਾਹਮਣੇ ਆਈ ਹੈ। ਤਾਂ ਪੂਰੀ ਜੋ ਘਟਨਾ ਵਾਪਰੀ ਕਸਬਾ ਨਡਾਲਾ ਦੇ ਵਿੱਚ ਵਾਪਰੀ। ਕਸਬਾ ਨਡਾਲਾ ਦੇ ਇਤਿਹਾਸਕ ਗੁਰਦੁਆਰਾ ਬਾਹੁਲੀ ਸਾਹਿਬ ਵਿਖੇ ਜੋ ਹੈ ਇਹ ਪੂਰੀ ਘਟਨਾ ਵਾਪਰੀ ਹੈ। ਰੋਜ਼ਾਨਾ ਦੀ ਤਰ੍ਹਾਂ ਨਡਾਲਾ ਦੀ ਰਹਿਣ ਵਾਲੀ ਸੀ ਬਜ਼ੁਰਗ ਔਰਤ, ਜਿਹੜੇ ਕਿ ਰੋਜ਼ਾਨਾ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਆਉਂਦੇ ਸੀ, ਨਤਮਸਤਕ ਹੋਣ ਦੇ ਲਈ ਆਉਂਦੇ ਸੀ, ਪਰ ਪਰਮਾਤਮਾ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਅੱਜ ਜਿਵੇਂ ਹੀ ਬਜ਼ੁਰਗ ਔਰਤ ਨੇ ਮੱਥਾ ਟੇਕ ਕੇ ਪਰਿਕਰਮਾ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਹਾਰਟ ਅਟੈਕ ਦੇ ਨਾਲ ਉਹਨਾਂ ਦੀ ਜੋ ਹੈ ਮੌਤ ਹੋ ਗਈ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤਾਂ ਜੋ ਬਜ਼ੁਰਗ ਔਰਤ ਦੀ ਪਛਾਣ ਹੋਈ ਹੈ ਜਸਬੀਰ ਕੌਰ ਦੇ ਵਜੋਂ ਹੋਈ ਹੈ, ਜਿਹੜੇ ਕਿ ਨਡਾਲਾ ਦੇ ਹੀ ਰਹਿਣ ਵਾਲੇ ਸੀਗੇ, ਰੋਜ਼ਾਨਾ ਗੁਰਦੁਆਰਾ ਸਾਹਿਬ ਆਉਂਦੇ ਸੀਗੇ, ਨਤਮਸਤਕ ਹੁੰਦੇ ਸੀਗੇ ਆ ਕੇ। ਤਾਂ ਇਸੇ ਤਰ੍ਹਾਂ ਅੱਜ ਵੀ ਨਤਮਸਤਕ ਹੋਏ ਸੀ, ਤਾਂ ਗੁਰੂ ਚਰਨਾਂ ਦੇ ਵਿੱਚ ਹੀ ਉਹਨਾਂ ਦੇ ਜਿਹੜੇ ਸਾਹ ਨਿਕਲੇ, ਉਹਨਾਂ ਦੇ ਪ੍ਰਾਣ ਨਿਕਲੇ। ਤਾਂ ਇਹ ਵੀਡੀਓ ਵੀ ਸਾਹਮਣੇ ਆਈ ਹੈ, ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਪਰਿਕਰਮਾ ਕਰਨ ਲੱਗਦੇ ਨੇ ਤਾਂ ਇਸੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ ਤਾਂ ਉਹਨਾਂ ਦੀ ਦੇਹਾਂਤ ਉਹਨਾਂ ਦਾ ਹੋ ਜਾਂਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਜਸਬੀਰ ਕੌਰ ਨਡਾਲਾ ਦੇ ਰਹਿਣ ਵਾਲੇ ਸੀਗੇ ਤੇ ਨਡਾਲਾ ਦੇ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਜੋ ਹੈ ਅੱਜ ਰੋਜ਼ਾਨਾ ਦੀ ਤਰ੍ਹਾਂ ਮੱਥਾ ਟੇਕਣ ਦੇ ਲਈ ਸੀ, ਤਾਂ ਅਚਾਨਕ ਜਦੋਂ ਝੁੱਕ ਕੇ ਮੱਥਾ ਟੇਕਣ ਲੱਗੇ ਤਾਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ।